ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ ਭਜਨ ਗਾਇਕ ਹੰਸਰਾਜ ਰਘੁਵੰਸ਼ੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੰਸਰਾਜ ਰਘੁਵੰਸ਼ੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਲਾਰੈਂਸ ਦਾ ਗੁਰਗਾ ਦੱਸ ਕੇ ਜਿਹੜੀ ਹੈ ਫਿਰੌਤੀ ਮੰਗੀ ਗਈ ਹੈ 15 ਲੱਖ ਰੁਪਏ ਦੀ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੰਸਰਾਜ ਰਘੁਵੰਸ਼ੀ ਸਮੇਤ ਉਹਨਾਂ ਦੇ ਪਰਿਵਾਰ ਨੂੰ ਇਹ ਜਾਨੋਂ ਮਾਰਨ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਫਿਰੌਤੀ ਦੇ ਲਈ ਕਾਲ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਗਾਰਡ ਜਿਹੜੇ ਨੇ ਸੁਰੱਖਿਆ ਦੇ ਵਿੱਚ ਤਾਇਨਾਤ, ਉਹਨਾਂ ਦੇ ਵੱਲੋਂ ਜਿਹੜੀ ਜ਼ੀਰਕਪੁਰ ਥਾਣੇ ਦੇ ਵਿੱਚ ਧਮਕੀ ਦਿੱਤੀ ਗਈ ਹੈ। ਤਾਂ 15 ਲੱਖ ਦੀ ਰੰਗਦਾਰੀ ਦਾ ਇਹ ਮਾਮਲਾ ਹੈ। ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਰਾਹੁਲ ਨਾਮ ਦਾ ਲੜਕਾ ਹੈ, ਜਿਸ ਦੀ ਮੁਲਾਕਾਤ ਕੁਝ ਸਾਲ ਪਹਿਲਾਂ ਹੰਸਰਾਜ ਰਘੁਵੰਸ਼ੀ ਦੇ ਨਾਲ ਮੱਧ ਪ੍ਰਦੇਸ਼ ਦੇ ਇੱਕ ਸਮਾਗਮ ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ ਉਹ ਉਹਨੂੰ ਕਹਿੰਦਾ ਹੈ ਕਿ ਮੈਂ ਤੁਹਾਡਾ ਬਹੁਤ ਬੜਾ ਫੈਨ ਆ ਤੇ ਅਪੀਲ ਕਰਦਾ ਹੈ ਕਿ ਉਸ ਨੂੰ INSTAGRAM ਤੇ ਫੋਲੋ ਕਰ ਲਿਆ ਜਾਵੇ, ਜਿਸ ਤੋਂ ਬਾਅਦ ਉਹ INSTAGRAM ID ਦਾ ਨਾਮ ਵੀ ਰਾਹੁਲ ਰਘੁਵੰਸ਼ੀ ਰੱਖਦਾ ਹੈ ਤੇ ਉਸ ਤੋਂ ਬਾਅਦ ਹੰਸਰਾਜ ਰਘੁਵੰਸ਼ੀ ਦੇ ਫੈਨਸ ਤੋਂ ਜਿਹੜਾ ਹੈ ਉਹ ਪੈਸੇ ਲੈਂਦਾ ਹੈ, ਉਸ ਤੋਂ ਬਾਅਦ ਕਈ ਤਰੀਕੇ ਦੇ ਗਿਫਟ ਲੈਂਦਾ ਹੈ। ਤਾਂ ਇਹ ਸਾਰੀਆਂ ਕੰਪਲੇਂਟਾਂ ਜਿਹੜੀਆਂ ਨੇ ਹੰਸਰਾਜ ਰਘੁਵੰਸ਼ੀ ਦੇ ਕੋਲ ਪਹੁੰਚ ਰਹੀਆਂ ਸੀ। ਆਪਣੇ ਆਪ ਨੂੰ ਗਾਇਕ ਦਾ ਛੋਟਾ ਭਰਾ ਜਿਹੜਾ ਹੈ ਰਾਹੁਲ ਨਾਮ ਦਾ ਲੜਕਾ, ਉਹ ਦੱਸਦਾ ਸੀ ਤੇ INSTAGRAM ਤੋਂ ਹੰਸਰਾਜ ਰਘੁਵੰਸ਼ੀ ਦੇ ਫੈਨਸ ਦੇ ਕੋਲੋਂ ਫਿਰ ਪੈਸੇ ਵੀ ਮੰਗਦਾ ਸੀ ਤੇ ਨਾਲ ਦੀ ਨਾਲ ਗਿਫਟ ਵੀ ਕੀਮਤੀ ਮੰਗਦਾ ਸੀ। ਤਾਂ ਜਦੋਂ ਹੰਸਰਾਜ ਰਘੁਵੰਸ਼ੀ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਹੰਸਰਾਜ ਰਘੁਵੰਸ਼ੀ ਦੀ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਹੈ ਰਾਹੁਲ ਦੇ ਨਾਲ ਤੇ ਨਾਲ ਦੀ ਨਾਲ ਹੀ ਜਿਹੜਾ INSTAGRAM ਤੋਂ ਅਨਫੋਲੋ ਵੀ ਹੰਸਰਾਜ ਰਘੁਵੰਸ਼ੀ ਉਹਨੂੰ ਕਰ ਦਿੰਦੇ ਨੇ। ਤੇ ਸਭ ਦੇ ਦਰਮਿਆਨ ਜੋ ਹੁਣ ਗਾਰਡਸ ਦਾ ਕਹਿਣਾ ਹੈ ਕਿ ਲਗਾਤਾਰ ਰਾਹੁਲ ਦੇ ਵੱਲੋਂ ਧਮਕੀਆਂ ਜਿਹੜੀਆਂ ਨੇ ਹੰਸਰਾਜ ਰਘੁਵੰਸ਼ੀ ਦੇ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੇ ਕਿਹਾ ਕਿ ਇਹ ਵੀ ਜਿਹੜੀ ਹੈ ਰਾਹੁਲ ਦੀ ਹੀ ਸ਼ਰਾਰਤ ਜਿਹੜੀ ਆ ਹੋ ਸਕਦੀ ਹੈ, ਪਰ 15 ਲੱਖ ਰੁਪਏ ਦੀ ਫਿਰੌਤੀ ਦੀ ਕਾਲ ਜਿਹੜੀ ਆ ਉਹ ਆਈ ਹੈ, ਫਿਰੌਤੀ ਮੰਗੀ ਗਈ ਹੈ, ਰੰਗਦਾਰੀ ਮੰਗੀ ਗਈ ਹੈ ਤੇ ਹੰਸਰਾਜ ਰਘੁਵੰਸ਼ੀ ਨੂੰ ਇਹ ਵੀ ਕਿਹਾ ਗਿਆ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਪੂਰੇ ਪਰਿਵਾਰ ਨੂੰ ਮਾਰ ਦਿੱਤਾ ਜਾਏਗਾ। ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਹੰਸਰਾਜ ਰਘੁਵੰਸ਼ੀ ਨੂੰ ਦਿੱਤੀਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਭਜਨ ਗਾਇਕ ਨੇ ਹੰਸਰਾਜ ਰਘੁਵੰਸ਼ੀ, ਮੇਰਾ ਭੋਲਾ ਹੈ ਭੰਡਾਰੀ ਗਾਣੇ ਦੇ ਰਾਹੀਂ ਜਿਹੜਾ ਇਹਨਾਂ ਨੇ ਵਰਲਡ ਵਾਈਡ ਫੇਮ ਕੁਛ ਹੀ ਘੰਟਿਆਂ ਦੇ ਵਿੱਚ ਪ੍ਰਾਪਤ ਕੀਤਾ ਸੀ। ਇਸ ਤੋਂ ਇਲਾਵਾ ਜਦੋਂ ਵੀ ਇਹਨਾਂ ਦੇ ਗੀਤ ਆਉਂਦੇ ਨੇ ਤਾਂ ਪ੍ਰਸ਼ੰਸਕ ਦਰਸ਼ਕ ਜਿਹੜਾ ਨੇ ਉਹ ਉਡੀਕ ਕਰਦੇ ਨੇ ਕਿ ਕਦੋਂ ਹੰਸਰਾਜ ਰਘੁਵੰਸ਼ੀ ਦੇ ਗੀਤ ਜਿਹੜਾ ਨੇ ਉਹ ਆਉਣਗੇ। ਤਾਂ ਹੁਣ ਵਿਵਾਦ ਜ਼ਰੂਰ ਨਾਲ ਜੁੜ ਗਿਆ ਹੈ ਭਜਨ ਗਾਇਕ ਹੰਸਰਾਜ ਰਘੁਵੰਸ਼ੀ ਦੇ ਕਿ ਹੁਣ ਜਾਨੋਂ ਮਾਰਨ ਦੀ ਧਮਕੀ ਉਹਨਾਂ ਨੂੰ ਮਿਲੀ ਹੈ, ਪਰਿਵਾਰ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਖੁਦ ਨੂੰ ਲਾਰੈਂਸ ਬਿਸ਼ਨੋਈ ਦਾ ਗੁਰਗਾ ਜਿਹੜਾ ਉਸ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਹੈ, ਪਰ ਪਰਿਵਾਰ ਦੇ ਵੱਲੋਂ ਰਾਹੁਲ ਨਾਮ ਦੇ ਵਿਅਕਤੀ ਨੂੰ ਸ਼ਿਕਾਇਤ ਦੇ ਵਿੱਚ ਵੀ ਨਾਮ ਲਿਖਾਇਆ ਗਿਆ ਹੈ। ਕਹਿਣਾ ਹੈ ਕਿ ਉਸ ਦੇ ਵੱਲੋਂ ਖੁਦ ਨੂੰ ਹੰਸਰਾਜ ਰਘੁਵੰਸ਼ੀ ਦਾ ਛੋਟਾ ਭਰਾ ਦੱਸਿਆ ਜਾਂਦਾ ਹੈ ਤੇ ਨਾਲ ਦੀ ਨਾਲ ਹੀ ਜਿਹੜਾ INSTAGRAM ਦੇ ਉੱਤੇ ਕਈ ਤਰੀਕੇ ਦੇ ਗਿਫਟ ਜਿਹੜਾ ਨੇ ਹੰਸਰਾਜ ਰਘੁਵੰਸ਼ੀ ਦੇ ਫੈਨਸ ਤੋਂ ਮੰਗੇ ਜਾਂਦੇ ਨੇ, ਨਾਲ ਪੈਸੇ ਮੰਗੇ ਜਾਂਦੇ ਨੇ। ਜਦੋਂ ਪਰਿਵਾਰ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਵਿਅਕਤੀ ਦੇ ਵੱਲੋਂ ਧਮਕੀਆਂ ਵੀ ਪਹਿਲਾਂ ਦਿੱਤੀਆਂ ਗਈਆਂ। ਤਾਂ ਹੁਣ ਜਿਹੜਾ ਹੈ ਸ਼ਿਕਾਇਤ ਸੁਰੱਖਿਆ ਗਾਰਡ ਜਿਹੜੇ ਨੇ ਹੰਸਰਾਜ ਰਘੁਵੰਸ਼ੀ ਦੇ, ਉਹਨਾਂ ਦੇ ਵੱਲੋਂ ਜ਼ੀਰਕਪੁਰ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਵੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।